ਨਾਭਾ ਦੇ ਸਰਕੂਲਰ ਰੋਡ ਦੀ ਗੱਲਬਾਤ ਕਰਨ ਜਾ ਰਹੇ ਹਾਂ। ਇਸ ਰੋਡ ਦੇ ਉੱਪਰ ਇੱਕ ਸਾਲ ਦੇ ਵਿੱਚ ਵਿੱਚ ਦਰਜਨਾਂ ਜਾਨਾਂ ਨੇ ਜਿਹੜੀਆਂ ਉਹ ਰੋਡ ਐਕਸੀਡੈਂਟ ਦੇ ਰਾਹੀਂ ਚਲੀਆਂ ਗਈਆਂ ਨੇ। ਪਿਛਲੇ 15 ਦਿਨ ਪਹਿਲਾਂ ਵੀ ਇੱਕ 9 ਸਾਲਾ ਮਾਸੂਮ ਦੀ ਜਾਨ ਆ ਜਿਹੜੀ ਉਹ ਸੜਕ ਹਾਦਸੇ ਦੇ ਵਿੱਚ ਗਈ ਆ, ਕਿਉਂਕਿ ਇਸ ਰੋਡ ਦੇ ਉੱਪਰ ਜਿਹੜੇ ਨਜਾਇਜ਼ ਕਬਜ਼ੇ ਨੇ ਉਹ ਬਹੁਤ ਜ਼ਿਆਦਾ ਨੇ। ਭਾਵੇਂ ਕਿ ਨਗਰ ਕੌਂਸਲ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਉਹ ਨਜਾਇਜ਼ ਕਬਜ਼ਿਆਂ ਦੇ ਵੱਲ ਕੋਈ ਧਿਆਨ ਨਹੀਂ ਦੇ ਰਹੀ। ਉਸ ਨੂੰ ਜਗਾਉਣ ਦੇ ਲਈ ਤੇ ਨਾਭਾ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਨਾਭਾ ਦੇ ਲੋਕ ਹੁਣ ਸੜਕਾਂ ਤੇ ਆਉਣ ਦੇ ਲਈ ਮਜਬੂਰ ਹੋਏ ਨੇ, ਕਿਉਂਕਿ ਪਹਿਲਾਂ ਚੇਤਾਵਨੀ ਦਿੱਤੀ ਹੈ ਨਾਭਾ ਪ੍ਰਸ਼ਾਸਨ ਨੂੰ ਕਿ ਜਿਹੜੇ ਰੋਡਾਂ ਦੇ ਉੱਪਰ ਨਜਾਇਜ਼ ਕਬਜ਼ੇ ਨੇ, ਭਾਵੇਂ ਕਿ ਰੇਹੜੀਆਂ ਵਾਲੇ ਦੇ ਨੇ, ਭਾਵੇਂ ਕਿ ਕੋਈ ਹੋਰ ਕਬਜ਼ੇ ਨੇ, ਇਹਨਾਂ ਨੂੰ ਰੋਡ ਤੋਂ ਪਿੱਛੇ ਕੀਤਾ। ਲੰਮੇ ਸਮੇਂ ਤੋਂ ਪਰੇਸ਼ਾਨ ਚੱਲਦੇ ਆ ਰਹੇ ਸੀ ਤੇ ਇਸ ਨੂੰ ਲੈ ਕੇ ਅੱਜ ਨਾਭਾ ਦੇ ਵਿੱਚ ਕੈਂਡਲ ਮਾਰਚ ਵੀ ਹੈ ਜਿਹੜਾ ਸ਼ਹਿਰ ਦੇ ਲੋਕਾਂ ਵੱਲੋਂ ਕੀਤਾ ਜਾ ਰਿਹਾ। ਉਹਨਾਂ ਲੋਕਾਂ ਨੂੰ ਸ਼ਰਧਾਂਜਲੀ ਦੇਣ ਲਈ, ਉਸ ਮਾਸੂਮ ਨੂੰ ਸ਼ਰਧਾਂਜਲੀ ਦੇਣ ਦੇ ਲਈ ਕੈਂਡਲ ਮਾਰਚ ਆ ਜਿਹੜਾ ਉਹ ਅੱਜ ਨਾਭਾ ਦੇ ਲੋਕਾਂ ਵੱਲੋਂ ਇਸ ਸਰਕੂਲਰ ਰੋਡ ਦੇ ਉੱਪਰ ਕੀਤਾ ਜਾ ਰਿਹਾ, ਜਿੱਥੋਂ ਇੱਕ ਸਾਲ ਦੇ ਅਧੀਨ ਦਰਜਨਾਂ ਜਾਨਾਂ ਜਿਹੜੀਆਂ ਉਹ ਸੜਕ ਹਾਦਸੇ ਅਧੀਨ ਗਈਆਂ ਨੇ। ਪਰ ਲੋਕਾਂ ਨੇ ਪ੍ਰਸ਼ਾਸਨ ਨੂੰ ਜਗਾਉਣ ਦੀ ਗੱਲ ਵੀ ਆਖੀ ਆ ਕਿ ਪ੍ਰਸ਼ਾਸਨ ਜਾਗਿਆ ਤਾਂ ਜ਼ਰੂਰ ਆ, ਪਿਛਲੇ ਦਿਨੀਂ ਜਿਹੜੇ ਰੋਡਾਂ ਦੇ ਉੱਪਰ ਨਜਾਇਜ਼ ਕਬਜ਼ੇ ਸੀ ਉਹ ਵੀ ਪ੍ਰਸ਼ਾਸਨ ਵੱਲੋਂ ਹਟਾਏ ਗਏ ਨੇ। ਉਹ ਵੀ ਅਸੀਂ ਕਿਤੇ ਨਾ ਕਿਤੇ ਜ਼ਰੂਰ ਧੰਨਵਾਦ ਕਰਦੇ ਹਾਂ, ਕਿਉਂਕਿ ਇਸ ਕੈਂਡਲ ਮਾਰਚ ਨੂੰ ਵੇਖਦਿਆਂ ਤਾਂ ਨਹੀਂ ਕਿਤੇ ਨਜਾਇਜ਼ ਕਬਜ਼ੇ ਪ੍ਰਸ਼ਾਸਨ ਵੱਲੋਂ ਜਿਹੜੇ ਹਟਾਏ ਗਏ ਨੇ, ਉਸ ਤੋਂ ਬਾਅਦ ਜਿਹੜੇ ਨਜਾਇਜ਼ ਕਬਜ਼ੇ ਨੇ ਉਹ ਰੇਹੜੀਆਂ ਵਾਲੇ ਨੇ ਜਾਂ ਉਸੇ ਤਰ੍ਹਾਂ ਫੇਰ ਕਰ ਲੈਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।
ਡੈਥ ਹੋਈ।
ਦੇਖੋ ਜੀ, ਪਿਛਲੇ ਸਮੇਂ ਦੇ ਵਿੱਚ ਇਹ ਰੋਡ ਕਾਫੀ ਡੇਂਜਰਸ ਤੇ ਖੂਨੀ ਰੋਡ ਬਣ ਚੁੱਕੀ ਹੈ।
ਸਾਡੇ ਵਿਰਕ ਸਾਹਿਬ ਹੈ, ਉਹਨਾਂ ਦਾ ਮੁੰਡਾ ਬੜੀ ਮੁਸ਼ਕਲ ਨਾਲ ਬਚਿਆ। ਇਹ ਲੜਕੀ ਡੈਥ ਹੋਣ ਤੋਂ ਬਾਅਦ ਅਸੀਂ ਐਕਸੀਅਨ ਸਾਹਿਬ ਨੂੰ ਮਿਲੇ, ਐਕਸੀਅਨ ਸਾਹਿਬ ਨੂੰ ਨਿੱਜੀ ਤੌਰ ਤੇ ਮਿਲੇ, ਡੀਐਸਪੀ ਸਾਹਿਬ ਨੂੰ ਮਿਲੇ, ਜਿਹੜੇ ਟ੍ਰੈਫਿਕ ਇੰਚਾਰਜ ਸੀ ਉਸ ਟਾਈਮ ਉਹ ਵੀ ਮਿਲੇ।
ਤੇ ਇਹ ਜਿਹੜਾ ਅੱਜ ਦਾ ਕੈਂਡਲ ਮਾਰਚ ਹੈ, ਉਹਨਾਂ ਲੋਕਾਂ ਨੂੰ ਸ਼ਰਧਾਂਜਲੀ ਹੈ ਜਿਨ੍ਹਾਂ ਦੀ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਬਿਨਾਂ ਟਾਈਮ ਦੇ, ਟਾਈਮ ਤੋਂ ਪਹਿਲਾਂ ਆਪਣੇ ਇਸ ਸੰਸਾਰ ਨੂੰ ਜਿਨ੍ਹਾਂ ਨੇ ਅਲਵਿਦਾ ਕਿਹਾ ਹੈ।
ਇਹਨਾਂ ਲੋਕਾਂ ਕੋਲੇ ਇੱਦਾਂ ਦੇ ਬਹਾਨੇ ਹੁੰਦੇ ਨੇ ਕਿ ਤੁਸੀਂ ਸੁਣਦੇ ਉਹਨੂੰ ਬੋਲਣ ਨੂੰ ਸ਼ਰਮ ਨਹੀਂ ਆਉਂਦੀ, ਤੁਹਾਨੂੰ ਸੁਣਦਿਆਂ ਨੂੰ ਸ਼ਰਮ ਆ ਜਾਂਦੀ ਹੈ।
ਇਹ ਸਾਰਾ ਅੱਜ ਕੱਲ੍ਹ ਜਿਹੜੀ ਪ੍ਰਸ਼ਾਸਨ ਦੀ ਜਿਹੜੀ ਨਾਕਾਮਯਾਬੀ ਹੈ, ਉਹਦੀ ਵਜ੍ਹਾ ਨਾਲ ਹੋਇਆ, ਕਿਉਂਕਿ ਇਹ ਰੋਡ ਜਿਹਦੇ 'ਤੇ ਮਤਲਬ ਕਾਫੀ ਜਿਹੜਾ ਟਰੈਫਿਕ ਹੈ ਅਨਕੰਟਰੋਲ ਚੱਲਦਾ, ਬਹੁਤ ਤੇਜ਼ ਚੱਲਦਾ ਅਤੇ ਸਪੀਡ ਲਿਮਿਟਸ ਜਿਹੜੀਆਂ ਨੇ ਉਹਨਾਂ ਨੂੰ ਕੋਈ ਫੋਲੋ ਨਹੀਂ ਕਰਦਾ।
ਮੈਂ ਐਕਸੀਅਨ ਸਾਹਿਬ ਕੋਲੇ ਗਿਆ, ਪਹਿਲਾਂ ਤਾਂ ਉਹਨਾਂ ਨੇ ਮੇਰੇ ਕਦੇ ਕਹਿੰਦੇ ਆ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਮੈਂ ਕਿਹਾ ਜੀ ਜਿਹੜੀ ਇਹ ਸੜਕ ਹੈ ਇਹ ਭਵਾਨੀਗੜ੍ਹ ਤੋਂ ਲੈ ਕੇ ਗੋਬਿੰਦਗੜ੍ਹ ਤੱਕ ਇੱਕੋ ਹੀ ਹੈ। ਜੇ ਜਿਹੜੀ ਆਪਣਾ ਦੇਸ਼ ਭਗਤ ਯੂਨੀਵਰਸਿਟੀ ਹੈ ਉਹਦੇ ਸਾਹਮਣੇ ਚਾਰ ਜਿਹੜੇ ਹੰਪ ਹੈ ਉਹ 8 ਫੁੱਟ 8 ਇੰਚ ਉੱਚੇ ਨੇ, 3 ਫੁੱਟ ਚੌੜੇ ਨੇ।
ਬਹੁਤ ਹੈਵੀ ਟਰੈਫਿਕ ਨਾਭੇ ਦੇ ਵਿੱਚੋਂ ਲੰਘਦਾ ਹੈਗਾ ਅਤੇ ਜਿਹੜੇ ਵਿਚਾਰੇ ਛੋਟੇ ਬੱਚੇ ਨੇ, ਪੈਦਲ ਯਾਤਰੀ ਨੇ ਜਾਂ ਸਾਈਕਲ ਵਾਲੇ ਨੇ ਜਾਂ ਐਕਟੀਵਾ ਸਕੂਟਰ ਵਾਲੇ ਨੇ, ਉਹਨਾਂ ਨੂੰ ਬਹੁਤ ਬੇਰਹਿਮੀ ਨਾਲ ਐਕਸੀਡੈਂਟਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਉਹਨੂੰ ਪਤਾ ਨਹੀਂ ਲੈਂਗੁਏਜ ਦੇ ਵਿੱਚ ਕੀ ਕਹਿੰਦੇ ਨੇ ਵੀ ਜੇ ਉੱਥੇ ਬਣ ਸਕਦੇ ਆ ਤਾਂ ਸਾਡੇ ਕਿਉਂ ਨਹੀਂ ਬਣ ਸਕਦੇ? ਉਹ ਤਾਂ ਉੱਦਾਂ ਜੀ, ਇਹ ਤਾਂ ਉੱਦਾਂ ਜੀ, ਕੋਈ ਗੱਲ ਨਹੀਂ ਹੋਣੀ।
ਸੋ ਇਹ ਸਾਰੀ ਜਨਤਾ ਜਿਹੜੀ ਅੱਜ ਇਕੱਠੀ ਹੋਈ ਹੈ, ਇਸ ਚੀਜ਼ ਦੇ ਵਾਸਤੇ, ਸਰਕਾਰ ਨੂੰ ਜਗਾਉਣ ਵਾਸਤੇ ਇਕੱਠੀ ਹੋਈ।
ਫਿਰ ਮੈਂ ਕਿਹਾ ਜੀ ਜੇ ਪ੍ਰੀਤ ਮੋਬਾਈਲ ਇੰਡਸਟਰੀ ਦੇ ਸਾਹਮਣੇ ਜਿਹੜੀਆਂ ਪੀਲੀਆਂ ਲਾਈਟਾਂ ਲੱਗ ਸਕਦੀਆਂ ਤਾਂ ਇਹ ਸਾਹਮਣੇ ਆਪਾਂ ਦੇਖਦੇ ਹਾਂ।
ਮਾਰਚ ਹੋ ਰਿਹਾ ਸਰਕਾਰ ਨੂੰ ਜਗਾਉਣ ਲਈ ਹੈ ਵੀ ਇੱਥੇ ਇਸ ਸੜਕ 'ਤੇ ਬਹੁਤ ਮੌਤਾਂ ਹੋ ਗਈਆਂ ਨੇ, ਅਨਿਆਈਆਂ ਮੌਤਾਂ ਹੋਈਆਂ ਨੇ।
ਇਹਨਾਂ ਨੇ ਇਹ ਕਿਹਾ ਵੀ ਘੱਟੋ ਘੱਟ ਤਿੰਨ ਜਾਂ ਚਾਰ ਹੋਰ ਲਾਓ ਇੱਦਾਂ ਦੇ। ਜੇ ਤੁਸੀਂ ਤਿੰਨ ਚਾਰ ਹੋਰ ਲਾਓਗੇ, ਜਦੋਂ ਇੱਕ ਵਾਰੀ ਝਟਕਾ ਜਿਹਾ ਵੱਜਦਾ ਉਹਨੂੰ ਅਹਿਸਾਸ ਹੋ ਜਾਂਦਾ ਡਰਾਈਵਰ ਨੂੰ ਵੀ ਅੱਗੇ ਵੀ ਹੋਊਗਾ, ਅੱਗੇ ਸਾਡਾ ਰੋਡ ਆ ਵੀ ਉਹ ਬੰਦਾ ਹੌਲੀ ਚੱਲੂਗਾ।
ਇਹ ਤਾਂ ਜੋ ਕਿ ਇਹਦਾ ਕਿ ਬਾਈਪਾਸ ਹੋਣਾ ਚਾਹੀਦਾ ਨਾਭੇ ਤੋਂ, ਜਿਹਦਾ ਹੈਵੀ ਟ੍ਰੈਫਿਕ ਸਾਰਾ ਬਾਹਰ ਦੀ ਜਾਵੇ।
ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਔਰ ਇਹ ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ, ਤਿੰਨ ਤਿੰਨ ਲੱਖ ਰੁਪਈਆ ਇਹਨਾਂ ਦੀ ਤਨਖਾਹ ਔਰ ਜਿਹੜਾ ਦੇਖੋ, ਤਾਂ ਹੀ ਇੱਥੇ ਲੋਕ ਪਹੁੰਚੇ ਨੇ।
ਬੱਚੇ ਵੀ ਲੰਘਦੇ ਨੇ, 10-10 ਮਿੰਟ ਲੱਗ ਜਾਂਦੇ ਨੇ ਕ੍ਰੋਸ ਕਰਨ 'ਤੇ। ਸਰਕਾਰ ਨੂੰ ਇਹਦਾ ਕੁਛ ਨਾ ਕੁਛ ਕਰਨਾ ਚਾਹੀਦਾ।
ਇਹ ਇੱਕ ਪੇਰੈਂਟਸ ਦਾ ਦਰਦ ਹੈ, ਲੇਡੀਜ਼ ਆਈਆਂ ਨੇ, ਬੱਚਿਆਂ ਦਾ ਦਰਦ। ਘੱਟੋ ਘੱਟ ਅਸੀਂ ਅੱਗੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਕਰਨ ਲਈ, ਤਾਂ ਕਿ ਉਹਨਾਂ ਨੂੰ ਘੱਟੋ ਘੱਟ ਸੜਕ ਤੇ ਚੱਲਣ ਦਾ ਹੱਕ ਤਾਂ ਮਿਲ ਸਕੇ। ਅਸੀਂ ਇਸ ਕਰਕੇ ਸਾਰਾ ਇਹ ਜ਼ੋਰ ਲਾਣਾ ਵੀ ਜੋ ਅੱਜ ਤੱਕ ਪਹਿਲਾਂ ਬੀਤਿਆ, ਵੀ ਪਰਮਾਤਮਾ ਨਾ ਕਰੇ ਕਿਸੇ ਦੇ ਪਰਿਵਾਰ 'ਚ ਇਸ ਤਰ੍ਹਾਂ ਚੀਜ਼ ਬੀਤੇ। ਪਰਿਵਾਰ ਪ੍ਰਸ਼ਾਸਨ ਤੇ ਅਸੀਂ ਬਹੁਤ ਜ਼ੋਰ ਪਾਇਆ ਹੋਇਆ ਹੈ। ਬਾਕੀ ਹੁਣ ਅੱਗੇ ਫਰਦਰ ਕਿਸ ਹਿਸਾਬ ਨਾਲ ਇਹ ਕਰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ।
ਇੱਕ ਇਹ ਹੈ ਕਿ ਇਹਨਾਂ ਦੇ ਮੰਗ ਪੱਤਰਾਂ ਨੂੰ ਨਾਲ ਲਾ ਕੇ ਐਸਡੀਐਮ ਸਾਹਿਬ ਨੂੰ ਉਦੋਂ ਦਿੱਤਾ 4 ਦਸੰਬਰ 2024 ਨੂੰ।
'ਚ ਕਰੀਬ 10 ਨੌਜਵਾਨ ਬੱਚਿਆਂ ਦੀ ਡੈਥ ਸਰਕੂਲਰ ਰੋਡ ਦੇ ਉੱਤੇ ਇਨਕਰੋਚਮੈਂਟਾਂ ਹੋਣ ਕਰਕੇ, ਹੈਵੀ ਟ੍ਰੈਫਿਕ ਹੋਣ ਕਰਕੇ ਹੋਇਆ ਹੈ।
4 ਦਸੰਬਰ 2024 ਨੂੰ ਐਸਡੀਐਮ ਨਾਭਾ ਨੇ ਇਹ ਗੱਲ ਕਹੀ ਸੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਮਾਮਲਾ ਹੱਲ ਕੀਤਾ ਜਾਵੇਗਾ।
ਉਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਅੱਜ ਕੈਂਡਲ ਮਾਰਚ ਆਰਗੇਨਾਈਜ਼ ਕੀਤਾ ਹੈ, ਜਿਹੜਾ ਕਿ ਸ਼ਾਹੀ ਸਮਾਧਾਂ ਤੋਂ ਸ਼ੁਰੂ ਹੋ ਕੇ ਕੈਂਡਲਜ਼ ਲੈ ਕੇ ਜਿੱਥੇ ਉਹ ਬੱਚੇ ਦੀ ਨਿਹਾਨ ਦੀ ਐਕਸੀਡੈਂਟ ਨਾਲ ਡੈਥ ਹੋਈ ਹੈ ਸਰਬਪੁਰੀਆ ਕੋਲੇ, ਉੱਥੇ ਜਾ ਕੇ ਅਸੀਂ ਇਸ ਨੂੰ ਖਤਮ ਕਰਾਂਗੇ।
ਸਮਝ ਨਹੀਂ ਆਈ ਅੱਜ ਤੱਕ ਕਿ ਉਹ ਹਫ਼ਤਾ ਕਿੱਡਾ ਕੁ ਵੱਡਾ ਹੈ। ਜਿਵੇਂ ਅਸੀਂ ਕਹਾਵਤ ਸੁਣਦੇ ਹਾਂ ਨਾ ਇੱਕ ਮਿਠਾਸ ਦੇ ਅੰਦਰ ਵੀ ਰਾਵਣ ਦੇ ਸਮੇਂ ਉਹ ਐਡਾ ਇੱਕ ਦਿਨ ਐਡਾ ਰਾਤ ਹੁੰਦੀ ਸੀ, ਐਡੀ ਦਿਨ ਹੁੰਦਾ ਸੀ ਸਾਲਾਂ ਬੱਧੀ।
ਸਾਡਾ ਇਹ ਕੈਂਡਲ ਮਾਰਚ ਕਰਨ ਦਾ ਜਿਹੜਾ ਮਤਲਬ ਹੈ, ਇਹ ਕਿਸੇ ਦੇ ਖਿਲਾਫ ਨਹੀਂ ਹੈ।
ਸ਼ਾਇਦ ਉਹ ਹਫ਼ਤਾ ਉਹਨਾਂ ਸਮਿਆਂ ਦਾ ਅਫਸਰਸ਼ਾਹੀ ਦਾ, ਤੇ ਉਹ ਆ ਹੀ ਨਹੀਂ ਰਿਹਾ ਹਫ਼ਤਾ ਅੱਜ।
ਸਿਰਫ ਇਹ ਹੈ ਕਿ ਨਾਭੇ ਦੇ ਲੋਕ ਨੇ, ਉਹਨਾਂ ਨਾਲ ਇਹ ਧੱਕਾ ਕਿਉਂ ਹੋ ਰਿਹਾ ਹੈ?
ਤੇ ਉਸ ਤੋਂ ਬਾਅਦ ਜੇ ਦੋ ਚਾਰ ਵਾਰ ਗੱਲ ਵੀ ਹੋਈ ਹੈ ਅਲੱਗ-ਅਲੱਗ ਤਰੀਕੇ ਨਾਲ, ਤੁਸੀਂ ਸਾਰੇ ਜਾਣਦੇ ਹੋ, ਮੈਂ ਲੰਬੀ ਗੱਲ ਨਹੀਂ ਕਰਨੀ ਚਾਹੁੰਦਾ।
ਇਹ ਸਰਕਲ ਐਡੇ ਐਡੇ ਹਾਈਵੇ ਹੋਰ ਜਗ੍ਹਾ ਤੇ ਬਣ ਗਏ, ਇਹ ਨਾਭੇ ਦੀ ਜਿਹੜੀ ਸਰਕੂਲਰ ਰੋਡ ਹੈ, ਇਹਨੂੰ ਚੌੜਾ ਕਿਉਂ ਨਹੀਂ ਕੀਤਾ ਜਾ ਰਿਹਾ?
ਕਿ ਕਦੇ ਤਾਂ ਇਹਨੂੰ ਇਸ ਗੱਲ ਦੇ ਉੱਤੇ ਬਣਾ ਦੇਣ ਕਿ ਨੈਸ਼ਨਲ ਹਾਈਵੇ ਦਾ ਪਾਰਟ ਹੈ ਇਹ, ਇਹਦੇ ਤੇ ਸਪੀਡ ਬ੍ਰੇਕਰ ਲੱਗ ਨਹੀਂ ਸਕਦੇ।
ਨਾਭੇ ਦੇ ਆਲੇ ਦੁਆਲੇ ਰਿੰਗ ਰੋਡ ਕਿਉਂ ਨਹੀਂ ਬਣ ਰਹੀ? ਨਾਭੇ ਦੇ ਵਿੱਚ ਇੱਕ ਵੀ ਟ੍ਰੈਫਿਕ ਲਾਈਟ ਕਿਉਂ ਨਹੀਂ ਚੱਲ ਰਹੀ? ਨਾਭੇ ਦੇ ਵਿੱਚ ਟ੍ਰੈਫਿਕ ਪੁਲਿਸ ਦੀ ਨਫਰੀ 2 ਜਾਂ 3 ਹੀ ਕਿਉਂ ਹੈ?
ਜਦੋਂ ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ ਆਰਡਰ ਆਉਂਦਾ ਕਿ ਇਹਦੇ ਤੋਂ ਅੱਧਾ ਕਿਲੋਮੀਟਰ ਪਿੱਛੇ ਠੇਕੇ ਕੀਤੇ ਜਾਣ, ਤਾਂ ਇਹ ਮਤਲਬ ਜ਼ਿਲ੍ਹਾ ਰੋਡ ਬਣਾ ਦਿੱਤੀ ਜਾਂਦੀ ਹੈ ਕਿ ਨਹੀਂ, ਇਹ ਜ਼ਿਲ੍ਹਾ ਰੋਡ ਹੈ, ਇਹ ਨੈਸ਼ਨਲ ਹਾਈਵੇ ਨਹੀਂ ਹੈ।
ਇਹ ਸਾਰੇ ਸਵਾਲ ਨੇ ਸਾਡੇ। ਜਿਹੜੀ ਸਰਕੂਲਰ ਰੋਡ ਹੈ, ਇਹਦੇ ਆਲੇ ਦੁਆਲੇ 10-10 ਫੁੱਟ ਬਰਮ ਹੈ। ਉਹ ਬਰਮ ਦੇ ਉੱਤੇ ਮਿਊਨਿਸਪਲ ਕਮੇਟੀ ਵਾਲੇ ਜਾਂ ਹੋਰ ਮਹਿਕਮਿਆਂ ਵਾਲੇ, ਜੇ ਉਹਨਾਂ ਤੋਂ ਪੁੱਛੋ ਜਾ ਕੇ ਰੇਹੜੀ ਵਾਲਿਆਂ ਤੋਂ, ਭਾਈ ਕਿਉਂ ਖੜ੍ਹਾ ਹੈ?
ਹੁਣ ਜਦੋਂ ਇਹ ਲੋਕ ਜਾਗੇ ਨੇ, ਥੋੜ੍ਹੀ ਬਹੁਤ ਹਲਚਲ ਹੋਈ ਹੈ ਕਿ ਇਹ ਤਾਂ ਸਾਡੇ ਨਾਲ ਭਾਣੇ ਇਹੋ ਜਿਹੇ ਵਾਪਰਨ ਲੱਗ ਗਏ, 9-9 ਸਾਲ ਦੇ ਜਵਾਕ, 19 ਸਾਲ ਦੀ ਧੀ ਹੋਣਹਾਰ, ਕਿਸੇ ਦਾ ਬਾਪ, ਕਿਸੇ ਦਾ ਪੁੱਤ ਸਾਡੇ ਤੋਂ ਵਿਦਾ ਹੋ ਰਹੇ ਨੇ, ਜੁਦਾ ਹੋ ਰਹੇ ਨੇ ਇਸ ਨਿਕੰਮੇ ਪ੍ਰਬੰਧ ਕਾਰਨ।
ਪੈਸੇ ਦਿੰਦੇ ਹਾਂ ਜੀ। ਅਤੇ ਉਹ ਜਿਹੜੇ ਹੈਗੇ ਉਸ ਨੂੰ ਜਿਹੜੇ ਵੱਡੇ ਅਫਸਰ ਨੇ, ਜੇ ਉਹ ਪੂਰੇ ਤਕੜੇ ਹੋ ਕੇ ਇਸ ਨੂੰ ਰੋਕਣਗੇ ਤਾਂ ਹੀ ਰੁਕੂਗਾ, ਕਿਉਂਕਿ ਜਿਹੜੀ ਇਹ ਸਿਸਟਮ ਕਰਪਟ ਹੋ ਗਿਆ, ਇਹ ਸਿਸਟਮ ਕਰਪਟ ਨੂੰ ਇਹ ਜਿਹੜੇ ਨਾਭੇ ਦੇ ਲੋਕ ਨੇ ਉਹ ਦੁਖੀ ਹੋ ਕੇ ਆਏ ਨੇ ਕਿ ਵੀ ਕੀ ਇਹ ਸਾਡੀ ਸੜਕ ਦੇ ਉੱਤੇ ਜੇ ਹੁਣ ਕਿਸੇ ਸਕੂਟਰ ਸਾਈਕਲਿਸਟ ਨੇ ਜਾਣਾ ਹੈ, ਜਿਹੜੇ ਬਰਮ।
ਤਾਂ ਪਰਸੋਂ ਇੱਕ ਮੀਟਿੰਗ ਹੋਈ ਹੈ, ਜਿਹੜੀ ਮੀਟਿੰਗ ਵੈਸੇ ਹਰ ਮਹੀਨੇ 6 ਨੂੰ।